ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਮਾਝੇ ਦਾ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਦੇ ਕੋਲ ਆਏ ਹਾਂ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕੰਮ ਆ। ਤੇ ਅੱਜ ਤਕਰੀਬਨ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ, ਦੋਨੋਂ ਗੱਭਣ ਵਹਿੜਾਂ, ਠੀਕ ਆ ਜੀ। ਵਹਿੜਾਂ ਵੈਸੇ ਤਿੰਨ ਆ, ਇੱਕ ਵਹਿੜ ਜਿਹੜੀ ਦੋਸਤੋ ਪਾਸੇ ਲਈ ਆ, ਵੱਡੀ ਵਹਿੜ ਆ ਉਹ ਵੀ, ਉਹਦੀ ਵੀ ਡਿਟੇਲ ਤੁਸੀਂ ਲੈ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਫਿਲਹਾਲ ਜਿਹੜੀਆਂ ਅੱਜ ਮੌਜੂਦ ਆ ਉਹ ਦੋ ਵਹਿੜਾਂ ਤੁਹਾਨੂੰ ਮੌਕੇ ਤੇ ਆਪਾਂ ਦਿਖਾ ਦਾਂਗੇ। ਦੋਨੋਂ ਗੱਭਣ ਵਹਿੜਾਂ ਤਿਆਰੀ ਵਾਲੀਆਂ ਨੇ, ਸੋ ਪੂਰੀ ਡਿਟੇਲ ਸਾਹਿਬ ਤੋਂ ਲੈ ਲਾਂਗੇ ਆਪਾਂ। ਅੱਜ ਤਰੀਕ ਦੋਸਤੋ 16 ਮਈ ਆ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਆ ਚੰਗੀ ਖਾਸੀ, ਫੁੱਲ ਬਟਾ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇੱਕ ਦੋਸਤੋ HF breed ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਾਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਬਾਤਚੀਤ, ਕਰਦੇ ਆ ਗੱਲਬਾਤ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਬਾਈ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ?
ਵਧੀਆ ਵਧੀਆ ਸੰਧੂ ਸਾਹਿਬ, ਕਿਰਪਾ ਜੀ ਤੁਹਾਡੀ।
ਅੱਛਾ ਸਾਹਿਬ, ਪਸ਼ੂ ਇਸੇ ਤਰ੍ਹਾਂ ਵੀਰ ਜੀ ਆਈ ਜਾਂਦੇ ਵੱਡੀ ਗਿਣਤੀ ਦੇ ਵਿੱਚ?
ਹਾਂ ਵੀਰ ਜੀ, ਵਿਕਦੇ ਰਹਿੰਦੇ ਆ। ਆਪਣਾ ਪਹਿਲੋਂ ਪਰਸੋਂ ਚੌਥ ਰਾਜਸਥਾਨ ਭਰੀ ਆਪਾਂ ਜਿਹੜੀ ਵੀਡੀਓ ਪਾਈ ਸੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਗੱਡੀ। ਹਾਂਜੀ।
ਮਤਲਬ ਉਧਰਲੇ ਬੰਨੇ ਵੀ ਚੱਲਦੀ ਆਪਣੀ ਹਨਾ, ਆਨਲਾਈਨ ਵੀ ਚੱਲਣ ਡਿਆ ਕੰਮ।
ਹਾਂਜੀ ਹਾਂਜੀ ਹਾਂਜੀ। ਆਨਲਾਈਨ ਵੀਰ ਜੀ ਰਾਜਸਥਾਨ ਦੇ ਵਿੱਚ ਗਈ ਆ, ਬਾਵੜੀ ਤੋਂ ਗਾੜੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਬਾਕੀ ਹੋਰ ਪਾਸੇ ਬੰਦ ਆ ਗੁਜਰਾਤ ਵਾਲੀ ਸਾਈਡ ਇੱਧਰ?
ਗੁਜਰਾਤ ਵੀਰ ਜੀ ਚੱਲਣ ਦਿਆ, ਪਰ ਆਪਾਂ ਹਾਲ ਦੀ ਘੜੀ ਇੱਥੇ ਘਰੇ ਹੀ ਵੇਚਣ ਦੇ ਮਾਲ ਜ਼ਿਆਦਾਤਰ, ਇੱਥੋਂ ਆਨਲਾਈਨ ਭਰ ਦਈਦਾ ਮਾਲ।
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ
ਅੱਛਾ ਸਾਹਿਬ, ਅੱਜ ਦੋ ਵਹਿੜਾਂ ਆਪਾਂ ਦਿਖਾਉਣੀਆਂ ਨੇ, ਦੋਨੋਂ ਵਹਿੜਾਂ ਹੈ ਗੱਭਣਾਂ ਵੈਸੇ?
ਹਾਂਜੀ ਹਾਂਜੀ ਸੰਧੂ ਸਾਹਿਬ, ਦੋਵੇਂ ਹੀ ਗੱਭਣਾ ਵਾ।
ਅੱਛਾ ਜੀ,
ਇੱਕ ਜਰਸੀ ਦੇ ਵਿੱਚ ਪਿਓਰ ਜਰਸੀ ਵੱਡੀ ਵਹਿੜ ਆ, ਇੱਕ ਜਰਸੀ ਔਰ HF ਦਾ ਕ੍ਰਾਸ ਆ।
ਠੀਕ ਹੈ ਜੀ,
ਇਹ ਤੀਜੀ HF ਦੇ ਜਿਹੜੀ ਉਹ ਫਾਰਮ ਦੇ ਵਿੱਚ ਲਈ ਆਪਾਂ ਵੱਡੀ ਵਹਿੜ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਆ।
ਹਾਂਜੀ, ਤਿੰਨੇ ਗੱਭਣਾ।
ਤਿੰਨੇ ਗੱਭਣ ਹਨਾ।
ਹਾਂਜੀ।
ਲਓ ਵੀ ਦੋਸਤੋ, ਬਹੁਤ ਵਧੀਆ ਚੰਗੀ ਵੱਡੀ ਵਹਿੜ ਇੱਕ ਤੁਹਾਨੂੰ ਸ਼ੁਰੂਆਤ ਜਿਹੜੀ ਆਪਾਂ ਇੱਥੋਂ ਕਰ ਲਾਂਗੇ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾ ਦਿੰਨੇ ਆ।
ਇਹ ਸੰਧੂ ਸਾਹਿਬ ਇਹਨੇ ਪਹਿਲੇ ਨੇ 32 ਲੀਟਰ ਦੁੱਧ ਕੱਢਿਆ ਜੀ।
ਠੀਕ ਆ ਜੀ।
ਹਾਂਜੀ, ਤੇ ਜਿਗ ਦਾ ਜਿਹੜਾ ਟੀਕਾ ਭਰਿਆ ਇਹਨੂੰ ਜਰਸੀ ਦਾ।
ਤੇ ਹੁਣ ਸੂਆ? ਅੱਛਾ ਜੀ, ਠੀਕ ਆ।
ਹਾਂਜੀ, ਸੀਮਨ ਜਿਹੜਾ ਭਰਿਆ ਜਿਗ ਦਾ।
ਜਿਗ ਸੀਮਨ ਤੋਂ ਆ।
ਹਾਂਜੀ ਹਾਂਜੀ
ਅੱਛਾ, ਹੁਣ ਦੂਜਾ ਸੂਆ ਸੂਣ ਵਾਲੀ ਆ, ਠੀਕ ਹੈ, ਤਿਆਰੀ ਆ ਵੈਸੇ, ਦਿਨ ਲੈਂਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੀ। ਹਾਂ ਬਿਲਕੁਲ ਤਿਆਰੀ ਸੰਧੂ ਸਾਹਿਬ, ਤਰੀਕ ਦੇ ਹਿਸਾਬ ਨਾਲ ਅਜੇ 8 ਕੁ ਦਿਨ ਬਾਕੀ ਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਤਿਆਰੀ ਆ ਵੈਸੇ, ਠੀਕ ਹੈ ਜੀ। ਬਾਕੀ ਵਹਿੜ ਨੂੰ ਵੇਖਦੇ ਆ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ ਤਿਆਰੀ ਤੇ ਆ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ, ਤੁਸੀਂ ਹਾਈਟ ਤੋਂ ਹੀ ਅੰਦਾਜ਼ਾ ਲਾ ਸਕਦੇ ਵੀ ਕਿੱਡੀ ਇਹਦੀ ਹਾਈਟ ਹੋਊਗੀ।
ਤੇ ਆ ਬਿਲਕੁਲ ਬਿਲਕੁਲ, ਮੈਂ ਨਾ ਵੀ ਐਡੀ ਹਾਈਟ ਵੇਖ ਬਹੁਤ ਘੱਟ ਵੇਖੀ ਦੀ ਆਪਾਂ ਜਰਸੀ ਬਰੀਡ ਦੇ ਵਿੱਚ, ਖਾਸ ਤੌਰ ਤੇ HF breed ਦੇ ਵਿੱਚ ਵਹਿੜਾਂ ਤਾਂ ਆਪਾਂ ਦੇਖਦੇ ਆ, ਫੁੱਲ ਵੱਡੀਆਂ ਫਾਰਮ ਵਾਲੀਆਂ ਵਹਿੜਾਂ ਐਡੇ ਕੱਦ ਕਾਠ ਦੇ ਵਿੱਚ।
ਵੇਖੀ ਦੀ ਨਹੀਂ ਜਰਸੀ ਹੁੰਦੀ ਨਹੀਂ ਏਡੀ ਕਦੀ।
ਇਹ ਜਰਸੀ ਬਰੀਡ ਦੇ ਵਿੱਚ ਦੋਸਤੋ ਵਹਿੜ ਆ, ਦੂਜਾ ਸੂਆ ਸੂਣ ਵਾਲੀ, ਪੂਰੇ ਵੱਡੇ ਕੱਦ ਕਾਠ ਦੀ, ਠੀਕ ਹੈ ਜੀ। ਫੁੱਲ ਵੱਡੇ ਹਾਈਟ ਕੱਦ ਵਿੱਚ, ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਮੋਟਾ ਗੋਲ ਥਣ ਆ, ਠੀਕ ਆ।
ਤੇ ਸਾਹਿਬ ਲੈ ਜੂ ਹਜੇ ਕੋਈ 8-7 ਦਿਨ ਹਜੇ।
ਹਾਂਜੀ ਹਾਂਜੀ ਸੰਧੂ ਸਾਹਿਬ, 8 ਦਿਨ ਕੱਢ ਜਾਂਦੇ, ਪਰ ਐਡੀ ਜਰਸੀ ਵੱਛੀ ਬੜੀ ਘੱਟ ਮਿਲਦੀ ਆ ਜੀ। ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ, ਏਡੀ ਏਡੀ ਬੇਲ ਲੰਮੀ, ਏਡੀਆਂ ਵੱਛੀਆਂ, ਇੰਨੇ ਸੋਹਣਾ ਥਣ, ਇੰਨੀ ਸੋਹਣੀ ਬਰੀਡ, ਤੇ ਨਾਲੇ ਗਰਮੀ ਦਾ ਤੋਹਫਾ ਹੀ ਆ ਜੀ।
ਹਾਂ ਹਾਂ, ਲਓ ਵੀ ਦੋਸਤੋ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਦੋਸਤੋ, ਪੂਰੇ ਵੱਡੇ ਕੱਦ ਵਜਨ ਦੇ ਵਿੱਚ। ਇੱਕ ਪੂਰੀ ਆਪਾਂ ਹਾਈਟ 6 ਫੁੱਟ ਦਾ ਬੰਦਾ ਕੋਈ ਵੀ ਖੜਾ ਹੋਵੇ ਦੋਸਤੋ ਤੇ ਉਹ ਵੀ ਬਿਲਕੁਲ ਛੋਟਾ ਲੱਗੇ, ਠੀਕ ਆ ਜੀ।
ਆ ਵੀਰ ਜੀ, ਆਪਾਂ ਫੁਲਕਾਰੀ ਲਾ ਹੀ ਦਿੰਨੇ ਆ।
ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆਹ ਫੇਸ ਕੁਆਲਿਟੀ ਆ।
ਇਹਦਾ ਵਜਨ ਵੀ ਚੈੱਕ ਕਰ ਸਕਦੇ ਵੀ ਕਿੰਨਾ ਜ਼ਿਆਦਾ ਵਜਨ ਹੈ ਤੇ ਕਿੱਡਾ ਵੱਡਾ ਕੱਦ ਹੈ ਜੀ।
ਆ ਲਓ ਜੀ। ਸੋ ਵੇਲ ਵੂਲ ਦੀ ਸਪੈਸ਼ਲ ਆ, ਲੰਬੀ ਵੀ ਪੂਰੀ, ਉੱਚੀ ਵੀ ਪੂਰੀ।
ਇਹਦੀ ਬੜੇ ਸ਼ੌਂਕ ਨਾਲ ਕਿਸੇ ਨੇ ਪਾਲੀ ਆ ਸੰਧੂ ਸਾਹਿਬ। ਉਹਨਾਂ ਸੰਧੂ ਸਾਹਿਬ 6 ਹੀ ਰੱਖੀਆਂ ਸੀ ਵੈੜਾਂ, ਪਰ 6 ਦੀਆਂ 6 ਹੀ ਬੇਕਮਾਲ, ਇੱਕ ਤੋਂ ਇੱਕ ਹੀ।
ਲਓ ਜੀ। ਸੋ ਬਹੁਤ ਖੂਬਸੂਰਤ ਦੋਸਤੋ ਵਿਲੱਖਣ ਜੀ ਵੈੜ ਆ, ਠੀਕ ਆ। ਨਾਰਮਲੀ ਇੱਕ ਆਪਾਂ ਬਰੀਡ ਦੇ ਵਿੱਚ ਵੈੜਾਂ ਦੇਖਦੇ ਹਾਂ, ਛੋਟੇ ਕੱਦ ਕਾਠ ਦੇ ਵਿੱਚ ਹੁੰਦੀਆਂ ਨੇ, ਜਰਸੀ ਦੇ ਵਿੱਚ ਫੁੱਲ ਵੱਡੀ ਹਾਈਟ ਦੇ ਵਿੱਚ, ਠੀਕ ਆ ਜੀ।
ਇਹਦੀ ਹਾਈਟ ਮੇਰੇ ਤੋਂ ਵੀ ਸਿਰ ਚੁੱਕ ਜਾਂਦੀ ਸੰਧੂ ਸਾਹਿਬ।
ਸੋ ਚੌੜੇ ਪਿੱਠ ਪੁੜੇ ਦੇ ਵਿੱਚ, ਸੋ ਲੈਂਥ ਲੰਬਾਈ ਤੁਸੀਂ ਉਚਾਈ ਕੱਦ ਪੂਰਾ ਵੇਖ ਕੇ ਚੈੱਕ ਕਰੋ। ਤੇ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ। ਹਜੇ ਵੀ 8-7 ਦਿਨ ਬਾਕੀ ਆ।
ਕੰਨ ਦੀ ਵੀ ਬਰੀਡ ਬਹੁਤ ਸੋਹਣੀ, ਛੋਟੇ ਕੰਨ ਦੇ।
ਤੇ ਪਹਿਲੇ ਸੂਬੇ 32 ਲੀਟਰ ਦੀ ਮਿਲਕਿੰਗ ਕਰਵਾਈ ਆ ਦੱਸਣ ਮੁਤਾਬਕ ਆ, ਠੀਕ ਆ ਜੀ। ਤੇ ਏਡੀ ਵੱਡੀ ਹਾਈਟ ਨੂੰ, ਏਡੀ ਵੱਡੀ ਹਾਈਟ ਨੂੰ ਵੈਸੇ ਇਹਨਾਂ ਦੁੱਧਾਂ ਦਾ ਕੀ ਆ, ਠੀਕ ਆ ਜੀ।
ਅੰਦਾਜ਼ਾ ਆਪਾਂ ਆਪ ਹੀ ਲਾ ਸਕਦੇ, ਲੋਕ ਸਿਆਣੇ ਆਪਣੇ ਨਾਲੋਂ ਜ਼ਿਆਦਾ ਅੱਜ ਕੱਲ੍ਹ।
ਨਾਰਮਲੀ ਕਈ ਵਾਰ ਛੋਟੀ ਬਰੀਡ ਦੇ ਪਸ਼ੂ ਵੀ ਦੁੱਧ ਚੰਗਾ ਖਾਸਾ ਭਰੀ ਜਾਂਦੇ ਆ ਤੇ ਸੋਹਣੇ ਹਾਈਟ ਕੱਦ ਦੇ ਵਿੱਚ।
ਇੱਧਰ ਦੇਖ ਲਓ ਸੰਧੂ ਸਾਹਿਬ, ਮੇਰੇ ਤੋਂ ਵੀ ਹਾਈਟ ਕੱਢਣ ਦੀ ਸਿਰ ਚੁੱਕਦੀ ਆ।
ਹਾਂ ਨਹੀਂ ਜੀ, ਫੁੱਲ ਵੱਡੇ ਹਾਈਟ ਕੱਦ ਵਿੱਚ ਵੀ ਬਹੁਤ ਘੱਟ, ਬਹੁਤ ਘੱਟ ਪਸ਼ੂ ਵੇਖੇ ਹੋਣਗੇ ਜਰਸੀ ਬਰੀਡ ਦੇ ਵਿੱਚ ਵੀਰਾਂ ਨੇ।
ਐਡੀ ਵੱਛੀ ਜੀ ਬਹੁਤ ਘੱਟ,
ਤੇ ਲਿਆਓ ਜੀ।
ਇੱਕ ਗਰਮੀ ਦਾ ਤੋਹਫਾ ਹੀ ਆ ਸੰਧੂ ਸਾਹਿਬ।
ਲਓ ਵੀ ਦੋਸਤੋ, ਠੀਕ ਆ।
ਥਾਣ ਵੇਖੋ ਕਿੰਨਾ ਗੈਪ ਲੱਗਾ ਜੀ, ਇੰਨਾ ਸੋਹਣਾ ਥਾਣ ਨਹੀਂ ਮਿਲਦਾ। ਤੇ ਫਿਰ ਠੰਡੀ ਇੰਨੀ ਸੰਧੂ ਸਾਹਿਬ, ਜਿਸ ਤਰ੍ਹਾਂ ਕੋਈ ਬੱਚਾ ਪੈ ਜੇ, ਕੋਈ ਭੈਣ ਨੇ ਚੋਣੀ ਹੋਵੇ, ਉਹ ਚੋ ਸਕਦੀ। ਇੰਨੀ ਚਵਾਈ ਵੀ ਬੜੀ ਵਧੀਆ ਲੱਗੀ ਇਹਨੂੰ। ਇੱਧਰ ਦੇਖੋ,
ਲਓ ਜੀ।
ਇੱਧਰ ਦੇਖੋ ਭੋਲੀ।
ਅੱਛਾ, ਤੇ ਸਾਹਿਬ ਇਹਦਾ ਕੀ ਕਰਦੇ ਆ ਮੁੱਲ?
ਮੁੱਲ ਸੰਧੂ ਸਾਹਿਬ ਏਡੀ ਏਡੀਆਂ ਵਹਿੜਾਂ ਦਾ ਇੱਕ 20 ਵੀ ਕਰੀ ਜਾਂਦੇ, ਇੱਕ 30 ਵੀ।
ਹਾਂਜੀ,
ਆਪਾਂ ਸੰਧੂ ਸਾਹਿਬ ਭਾਅ ਨਾਲ ਲਈ ਤੇ ਭਾਅ ਨਾਲ ਦੇ ਦਾਂਗੇ।
ਹਾਂ
ਮੁੱਲ ਭਾਵੇਂ 95 ਕਰ ਲਈਏ, 92 ਕਰ ਲਈਏ, 90,000 ਦੀ ਸੰਧੂ ਸਾਹਿਬ ਦੇ ਦਾਂਗੇ ਜੀ।
ਹਾਂ, 90 ਦੀ ਹੈ।
ਹਾਂਜੀ,
ਲਓ ਜੀ, 90,000 ਦੀ ਦੋਸਤੋ, ਯੈਸ ਨੋ।
ਐਡੀ ਵੱਛੀ ਵੈਸੇ ਸੰਧੂ ਸਾਹਿਬ ਕਿਸੇ ਨੇ ਦੇਣੀ ਨਹੀਂ ਜੇ, ਵੇਖ ਲਓ ਭਾਵੇਂ।
ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਬਾਕੀ ਬਣੂਗੀ ਅਜੇ ਪੂਰਾ ਥੱਲਿਓਂ। ਸੋ 30-32 ਲੀਟਰ ਦੁੱਧ ਭਰਾਉਣ ਵਾਲੀ।
ਨਾੜ ਵੀ ਵੇਖ ਲਓ, ਚੈੱਕ ਕਰਾਓ ਕਿੱਡੀ ਵਧੀਆ ਮੋਟੀ ਨਾੜ ਆਉਂਦੀ ਦੁੱਧ ਦੀ ਵੀ ਬਹੁਤ।
ਆ ਵੇਖੋ ਜੀ, ਥਣ ਏਡੇ ਏਡੇ ਮੋਟੇ ਗੋਲ ਨੇ। ਤੇ ਜਿਹੜੇ ਪਸ਼ੂ ਦੀ ਮਿਲਕਿੰਗ ਜ਼ਿਆਦੀ ਆ, ਚਲੋ ਨਾੜ ਮਿਲਕ ਵੇਨ ਤਾਂ ਕਾਫੀ ਮੋਟੀ ਰਹਿਣੀ ਆ।
ਤੇ ਇਹ ਦੋਸਤੋ 90,000 ਦੀ ਮਿਲ ਜੂਗੀ ਤੁਹਾਨੂੰ। ਇੱਕ ਸੈਕਿੰਡ ਨੰਬਰ ਤੇ ਆ ਗਈ HF ਬਰੀਡ ਦੇ ਵਿੱਚ।
ਇਹ ਵੀ ਸੰਧੂ ਸਾਹਿਬ ਬੇਕਮਾਲ ਸੋਹਣੀ ਆ, ਵੇਖੋ ਕਿੰਨਾ ਸੋਹਣਾ ਚੱਡਾ ਲੱਗਾ ਤੇ ਕਿੰਨੀ ਸੋਹਣੀ ਪਾਲੀ ਕਿੰਨੇ ਸਾਂਭੀ ਆ।
ਆ ਵੈੜ ਇਹ ਵੀ ਚੰਗੀ ਖਾਸੀ ਆ ਸਪੈਸ਼ਲ।
ਹਾਂਜੀ, ਇਹ ਵੀ ਜਰਸੀ ਦਾ ਤੇ HF ਦਾ ਕ੍ਰਾਸ ਆ ਜਾਂਦਾ ਜੀ, ਗਰਮੀ ਦੀ ਜਾਨ ਆ।
ਠੀਕ ਆ ਜੀ, ਠੀਕ ਆ। ਇਹ ਵੀ ਕ੍ਰੋਸ ਵਾਂਗ ਹੀ ਆ ਗਿਆ ਹਨਾ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਅੱਛਾ ਸਾਹਿਬ, ਇਹਦੀ ਡਿਟੇਲ, ਸੂਆ ਕਿੰਨਵਾਂ ਸੂਰੀ ਅੱਗੇ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣਾ ਏ ਤੇ ਪਹਿਲੇ ਨੇ ਇਹਨੇ 21-22 ਲੀਟਰ ਦੁੱਧ ਕੱਢਣ, ਅੰਦਾਜ਼ਾ ਲਾ ਵੀ ਸਕਦੇ ਵੀ ਵੈੜ ਨੂੰ ਆਂਦਾ ਵੀ ਕੀ ਆ, 20 ਤੋਂ ਪਲੱਸ ਚੱਲੀ ਆ ਜੀ।
ਦੂਜਾ ਜੀ। 20 ਤੋਂ ਪਲੱਸ ਚੱਲੀ ਹੈ। ਲਓ ਜੀ, 20 ਤੋਂ ਪਲੱਸ ਮਿਲਕਿੰਗ ਦੋਸਤੋ ਕਰਵਾਈ ਆ ਇਸ ਵੈੜ ਨੇ। ਰੰਗ ਪ੍ਰਿੰਟ ਬਿਲਕੁਲ ਸੋਹਣਾ, ਪੂਰੀ ਰੰਗਬਾਜ਼, ਠੀਕ ਹੈ ਜੀ, ਡੱਬੀ ਪ੍ਰਿੰਟ ਦੇ ਵਿੱਚ ਤੇ ਕ੍ਰੋਸ ਆਂਗਾ, ਜਰਸੀ HF cross.
ਇੱਧਰ ਦੇਖੋ ਸੰਧੂ ਸਾਹਿਬ, ਜਿਸ ਤਰ੍ਹਾਂ ਕੋਈ ਮਰਜ਼ੀ, ਇਹ ਨਹੀਂ ਕੋਈ ਇੱਧਰ ਦੇਖੋ ਥਾਣਾ ਨੂੰ ਇਹ ਨਹੀਂ।
ਸੋ ਠੰਡੀ ਧੀਰੀ, ਸੀਲ ਸਲੱਗ, ਥਣ ਲੇਵੇ ਦੀ ਪੂਰੀ ਖਬਰਦਾਰ।
ਹਾਂਜੀ, ਬਿਲਕੁਲ ਉਹ ਜਿਸ ਤਰ੍ਹਾਂ ਕੋਈ ਵੀਰ ਭੈਣ ਭਰਾ ਇਸ ਤਰ੍ਹਾਂ ਹੀ ਬੈਠਾ ਰਵੇ।
ਆ ਲਓ, ਲਓ ਵੀ ਕਰੋ ਚੈੱਕ, ਠੀਕ ਆ।
ਬਾਕੀ ਬੰਦ ਲੇਵੇ ਦੀ ਸੰਧੂ ਸਾਹਿਬ ਕਿੱਡੀ ਸੋਹਣੀ,
ਹਾਂ, ਵੱਡੀਆਂ ਵਹਿੜਾਂ ਦੇ ਵਿੱਚ ਆ ਜਾਂਦੀ ਆ।
ਇਹ ਕਹਿੰਦੇ ਗਰਮੀ ਨਹੀਂ ਮਨਾਉਣੀ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਆ। ਸੋ ਬਣਤਰ ਵੇਖੋ ਲੇਵੇ ਦੀ, ਬਹੁਤ ਸੋਹਣੀ, ਖੁੱਲਾ ਲੇਵਾ ਤੇ ਚੰਗਾ ਦੋਸਤੋ ਵੱਡਾ ਲੇਵਾ, ਉਹ ਜਿੰਨਾ ਹੀ ਅੱਗੇ ਉਨਾ ਹੀ ਪਿੱਛੇ, ਠੀਕ ਆ।
ਖਾਣ ਵੀ ਬਹੁਤ ਸੋਹਣਾ ਲੱਗਾ ਜੀ, ਦੇਖੋ ਐਨ
ਬਾਕੀ ਥਣ ਵੀ ਪੂਰਾ ਹੱਥੀ ਚਪਾਈ ਵਾਲਾ, ਆਹ ਦੇਖੋ, ਠੀਕ ਹੈ ਜੀ।
ਇੱਧਰ ਦੇਖੋ ਸਾਂਭੀ ਕਿਸੇ ਨੇ ਸੰਧੂ ਸਾਹਿਬ ਬਹੁਤ ਵਧੀਆ।
ਪਰ ਜਮੀ ਭਲੀ ਆ ਪੂਰੀ, ਭਲੀ ਸਭੀ ਚੰਗੀ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ।
ਬਾਕੀ 20 ਲੀਟਰ ਤੋਂ ਪਲੱਸ,
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਜਿੰਨੇ ਵੀ ਤੁਹਾਡੇ ਚੈਨਲ ਤੇ ਡੰਗਰ ਵਿਖਾਈ ਦੇ ਸੋਹਣੇ ਵਿਖਾਈ ਦੇ, ਆਪਾਂ ਮਾੜੀ ਗਾਂ ਘੱਟ ਹੀ ਲਈਦੀ ਆ,
ਠੀਕ ਆ। ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਆ ਪੂਰੀ ਬਿਲਕੁਲ, ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ, ਬਾਕੀ ਥਣ ਥੁਣ ਦੀ ਆ ਤੁਸੀਂ ਵੇਖੋ ਸਾਈਜ਼, ਸਾਈਜ਼ ਵੀ ਥਣਾਂ ਦਾ ਚੰਗਾ, ਪੂਰਾ ਹੱਥੀ ਚਬਾਈ ਵਾਲਾ ਥਣ ਜਿਹੜਾ ਦੋਸਤੋ ਨਿਕਲ ਕੇ ਸਾਹਮਣੇ ਆਊਗਾ, ਠੀਕ ਆ, ਠੀਕ ਆ।
ਪਤਲੀ ਚਮੜੀ ਦੀ ਆ।
ਅੱਛਾ ਸਾਹਿਬ, ਇਹਦੀ ਫਿਰ ਕੀਮਤ ਕੀ ਮੁੱਲ
ਇਹ ਸੰਧੂ ਸਾਹਿਬ ਭਾਵੇਂ ਮੁੱਲ ਕਰਨ ਨੂੰ 85 ਕਰ ਲਈਏ, 80 ਕਰ ਲਈਏ, 75,000 ਦੀ ਦੇ ਦਾਂਗੇ, ਉਹ ਚੋਂ ਵੀ 2000 ਰੁਪਇਆ ਮਾਨ ਕਰ ਦਾਂਗੇ ਜੀ।
ਆ? 75 ਚੋਂ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, 75,000 ਦੇ ਵਿੱਚੋਂ ਮਾਨਤਨ ਹੋ ਜਾਊਗਾ। ਸੋ ਵੱਡੀ ਆ ਦੋਸਤੋ ਵੈੜ, ਬਾਕੀ ਜਿਹੜੇ ਵੀਰ ਨੂੰ ਪਸੰਦ ਸੌਦਾ ਜਚੂਗਾ, ਠੀਕ ਆ ਜੀ, ਤੇ ਤਾਲਮੇਲ ਤੁਸੀਂ ਬਿਠਾ ਲਿਓ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਰਹਿਣਗੇ। ਵੈੜ ਚੰਗੀ ਆ, ਕੱਦ ਕੁੱਦ ਵੱਡਾ, ਕੋਈ ਇਹ ਨਾ ਵੀਰ ਮੰਨ ਕੇ ਆਵੇ ਵੀ ਦਰਮਿਆਨੀ ਆ, ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ ਜੀ। ਤੇ 6-6 7-7 ਦਿਨ ਦੋਵੇਂ ਵੈੜਾਂ ਹਜੇ ਲੈਂਦੀਆਂ ਸਮਾਂ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ, ਠੀਕ ਆ।
ਤੇ ਇੱਕ ਸਾਹਿਬ ਜਿਹੜੀ ਵਹਿੜ ਆਪਾਂ ਲਈ ਆ ਪਾਸੇ, ਉਹ ਵੀ ਆ ਜਾਊਗੀ।
ਹਾਂਜੀ ਹਾਂਜੀ, ਉਹ ਵੀ ਸੰਧੂ ਸਾਹਿਬ ਫਾਰਮ ਦੇ ਵਿੱਚੋਂ ਹੀ ਲਈ ਆਪਾਂ ਵੈੜ, ਬਹੁਤ ਸੋਹਣੀ ਆ।
ਅੱਛਾ ਜੀ,
ਤੇ ਬਾਕੀ HF ਦੇ ਵਿੱਚ ਹੀ ਆ ਡੱਬੀ ਵੈੜ ਜੀ ਉਹ।
HF ਹੀ ਆ।
ਤੇ ਉਹ ਆਪਾਂ ਇਸ ਤਰ੍ਹਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਠੀਕ ਹੈ ਜੀ, ਲਿਆਓ ਜੀ। ਤਾਂ ਦੋਸਤੋ ਇਹ ਸਾਹਮਣੇ ਤੁਸੀਂ ਵਹਿੜ ਦੇਖ ਰਹੇ ਜੀ, ਠੀਕ ਹੈ ਜੀ। ਇਹ ਫਾਰਮ ਤੋਂ ਲਈ ਆ ਫਿਲਹਾਲ। ਇੱਕ ਵਾਰੀ ਫੇਰ ਆਪਾਂ ਪਲੇ ਕਰਕੇ ਦਿਖਾ ਦਿੰਨੇ ਆ। ਇਹਦੀ ਡਿਟੇਲ ਵੈਸੇ ਕੀ ਆ?
ਇਹ ਸੰਧੂ ਸਾਹਿਬ ਇਹਨੇ ਪਹਿਲੇ ਨੇ 25 ਲੀਟਰ ਦੁੱਧ ਕੱਢਿਆ, ਦੂਜੇ ਸੂਏ ਸੂਣੀ ਆ।
ਅੱਛਾ ਜੀ,
ਤੇ ਡਿਟੇਲ ਬਾਕੀ ਫੋਨ ਤੇ ਕਰ ਲਾਂਗੇ ਵੀ ਸੰਧੂ ਸਾਹਿਬ।
ਠੀਕ ਆ ਜੀ। ਦੂਜਾ ਸੂਆ ਸੂਣੀ ਆ ਤੇ ਦਿਨ ਹਜੇ ਲੈ ਜੂ ਇਹ ਵੀ 8 ਕੁ ਦਿਨ।
ਹਾਂਜੀ ਹਾਂਜੀ, ਇਹ ਦਿਨ ਜੀ 8 ਦਿਨ ਬਾਕੀ ਆ ਜੀ। ਹਾਂਜੀ,
ਲਓ ਦੋਸਤੋ ਵੈਸੇ ਤਿੰਨੇ ਵਹਿੜਾਂ ਗੱਭਣ ਹੈ, ਠੀਕ ਆ ਜੀ, ਜਿਹੜੀ ਅਜੇ ਫਾਰਮ ਤੇ ਨਹੀਂ ਪਹੁੰਚੇਗੀ, ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਬਾਕੀ ਸੰਧੂ ਸਾਹਿਬ ਪਿੱਛੇ ਦੀ ਆਪਣੀ ਗਰੰਟੀ ਰਹੂਗੀ, ਤੁਹਾਡੇ ਚੈਨਲ ਤੇ ਪਹਿਲਾਂ ਵੀ ਆਖੀਦਾ ਗੱਭਣਾ ਦੀ।
ਆ ਬਿਲਕੁਲ,
ਤੇ ਥਾਣ ਆਪਣਾ ਵੀਰ ਭੈਣ ਭਰਾ ਜਿਹਨੇ ਆਨਲਾਈਨ ਲੈਣੀ ਉਹਨੂੰ ਵੀਡੀਓ ਕਾਲ ਦੇ ਵਿੱਚ ਆਪਾਂ ਥਾਣ ਵਿਖਾ ਦਾਂਗੇ, ਤੇ ਜਾਂ ਕਿਸੇ ਨੂੰ ਆਪਾਂ ਆਨਲਾਈਨ ਭੇਜਦੇ ਆ ਉੱਥੇ ਜਾ ਕੇ ਥਾਣ ਚੈੱਕ ਕਰਕੇ ਤੇ ਫਿਰ ਆਪਣਾ ਦੱਸ ਦੇ ਵੀਰ ਜੀ।
ਆ ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਇਹ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ, ਜਿਹੜੀ ਹਜੇ ਵਹਿੜ ਫਾਰਮ ਤੇ ਨਹੀਂ ਪਹੁੰਚੇਗੀ ਉਹਦੀ ਡਿਟੇਲ ਵੀ ਤੁਹਾਨੂੰ ਦੇ ਦਿੱਤੀ ਆ। ਦੂਜਾ ਸੂਆ, ਉਹ ਵੀ 5-7 ਕੁ ਦਿਨ ਹਜੇ ਲੈਂਦੀ ਆ ਸਮਾਂ। ਇਹ ਵਹਿੜਾਂ ਸੀਗੀਆਂ ਅੱਜ ਟੋਟਲ 3, ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿੱਤੀ ਆਪਾਂ ਜਰਸੀ ਬਰੀਡ ਦੇ ਵਿੱਚ, ਫੁੱਲ ਵੱਡੇ ਹਾਈਟ ਕੱਦ ਵਿੱਚ, ਠੀਕ ਆ। ਸੋ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ, ਤੁਸੀਂ ਇਹ ਧਿਆਨ ਰੱਖ ਕੇ ਸੌਦਾ ਕਰਿਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਕਿ ਨਾਰਮਲ ਜੇਕਰ ਆਪਾਂ ਕੰਪੇਅਰ ਕਰੀਏ HF breed ਦੀ ਫਾਰਮ ਵਾਲੀ ਵਹਿੜ ਦੇ ਨਾਲ, ਓਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਤੇ ਬਾਕੀ ਅੱਗੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਵੀ ਮਿਲਕ ਕਿੰਨਾ ਚਬਾਉਣਾ ਚਾਹੀਦਾ ਇਸ ਵੈੜ ਨੂੰ, ਠੀਕ ਆ। ਤੇ ਇੱਕ ਵਾਰੀ ਫੇਰ ਮਾੜਾ ਜਿਹਾ ਸਾਹਿਬ ਗੇੜਾ ਕਢਾ ਦੇ, ਇੱਕ ਵਾਰੀ ਤੋਰ ਤੇ।
ਹਾਂ ਹਾਂ, ਸੰਧੂ ਸਾਹਿਬ ਆਪਾਂ ਗੇੜਾ ਕਢਾ ਦਿੰਦੇ ਇਹਦਾ,
ਆ ਲਓ ਜੀ, ਠੀਕ ਆ।
ਕੋਈ ਜੱਜਮੈਂਟ ਲਾ ਸਕਦਾ ਆਪਣਾ ਜੀ।
ਸੋ ਸਪੈਸ਼ਲ ਚੀਜ਼ ਆ ਦੋਸਤੋ, ਬਹੁਤ ਘੱਟ ਪਸ਼ੂ ਐਡੇ ਕੱਦ ਬੁੱਤ ਵਿੱਚ ਆਪਾਂ ਦੇਖਦੇ ਆ, ਉਹ ਵੀ ਜਰਸੀ ਬਰੀਡ ਦੇ ਵਿੱਚ। ਅੱਗੇ ਚੰਗੇ ਸੀਮਨ ਤੋਂ ਬਣੀ ਆ, ਠੀਕ ਆ ਜੀ। ਜੇਕਰ ਵੱਛੀ ਪਾ ਦੇ ਉਹ ਵੀ ਵਾਧੇ ਵੱਧੇ।
ਹਾਂਜੀ, ਇੰਪੋਰਟਡ ਸੀਮਨ ਹੈ ਜਿਗ ਦਾ ਜੀ, ਸਭ ਤੋਂ ਫਸਟ ਕਲਾਸ।
ਬਿਲਕੁਲ ਜੀ ਬਿਲਕੁਲ। ਤੋ ਬਾਕੀ ਤੁਸੀਂ ਵੇਖੋ ਥੱਲਿਓ ਲੇਵਾ ਵਾਲੀ ਬੈਠੀ ਕਰਮਾਂ ਵਾਲੀ, ਠੀਕ ਆ। ਤੇ 5-7 ਦਿਨਾਂ ਦੇ ਵਿੱਚ ਹੋਰ ਵੀ ਉਮੀਦ ਕਰਦੇ ਆ ਵੀ ਹੋਰ ਵੀ ਸੋਹਣਾ ਬਖਾਲਾ ਬਣਾ ਕੇ ਤਿਆਰ ਕਰੂਗੀ। ਤੇ 90,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਲੈ ਦੇ 90,000 ਯੈਸ ਨੋ। ਬਾਕੀ ਚੰਗੀ ਵਹਿੜ ਆ, ਵੱਡੇ ਕੱਦ ਬੁੱਤ ਵਿੱਚ, ਦੋਵੇਂ ਵਹਿੜਾਂ ਚੰਗੀਆਂ ਨੇ। ਇੱਕ ਜਿਹੜੀ ਵਹਿੜ ਤੁਹਾਨੂੰ ਦਿਖਾ ਦਿੱਤੀ ਆਪਾਂ ਦੋਸਤੋ ਵੀਡੀਓ ਦੇ ਵਿੱਚ, ਉਹ ਵੀ ਚੰਗੀ ਆ, ਉਹਦੇ ਬਾਰੇ ਵੀ ਤੁਸੀਂ ਜਿਹੜੀ ਗੱਲਬਾਤ ਕਰ ਲਿਓ।
ਬਾਕੀ ਸੰਧੂ ਸਾਹਿਬ ਆਪਣੀ ਕੋਸ਼ਿਸ਼ ਇਹੋ ਰਹਿੰਦੀ ਵੀ ਚੰਗਾ ਹੀ ਡੰਗਰ ਲਈਏ।
ਆ ਬਿਲਕੁਲ ਜੀ ਬਿਲਕੁਲ। ਆਪਾਂ ਆਪਣੇ ਨੰਬਰ ਕਰ ਦਈਏ ਜੀ।
ਹਾਂਜੀ ਸੰਧੂ ਸਾਹਿਬ 8439833549,
ਠੀਕ ਹੈ ਜੀ,
8439833549, ਪਿੰਡ ਵੱਡੇ ਸਭਰਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਪਿੰਡ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਤੇ ਥੱਲੇ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ ਲੈ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।